ਖੁੱਲਦਾ ਕਿਉਂ ਨਹੀਂ?
120 ਰੁਪਏ ਤੇਲ ਪਾਉਣ ਨੂੰ ਦਿੱਤੇ, 17 ਦਾ ਤੇਲ ਪਾਇਆ, ਬਾਕੀਆਂ ਦਾ ਲੋ ਚੁੱਕ ਲਿਆ। ਮਿਸਤਰੀ ਹੁਣ 2-3 ਦਿਨ ਹੋ ਗਏ ਘਰੇ ਹੀ ਬੰਦ ਆ। ਸਮਝ ਤੇ ਲੱਗਦੀ ਨਹੀਂ ਕੁਝ, ਕੀ ਫਿੱਟ ਕਰੀਏ, ਕਿਸ ਤਰ੍ਹਾਂ ਕਰੀਏ। ਘਰਦਿਆਂ ਵਾਸਤੇ ਵੀ ਖੜਨੀ ਆ।
ਹਾਂਜੀ।
ਘਰਦਿਆਂ ਵਾਸਤੇ ਵੀ ਕਰ ਲੱਭਿਆ ਕੰਮ। ਆਹ ਪਰਲਾ ਵੀ ਤੀਰਾ ਕੋਟਾ ਵੀ ਤੀਰਾ ਕੋਟਾ ਵੀ ਤੀਰਾ, ਇੱਧਰ ਵੀ ਤੀਰਾ ਚੱਲਣ ਦਿਆ। ਚੱਲ ਭਰਾਇਆ ਗਲਾਸ ਛਕ ਛਕ, ਮਿੰਟ ਮਾਰ, ਮਿੰਟ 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 ਮਾਰੋ। ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ। ਤੇ ਮਿਸਤਰੀ ਸੱਦਿਆ ਘਰੇ ਹੀ। ਤੇ ਆਹ ਕਿਉਂ ਚਲਾਇਆ ਈ?
ਇਹ ਨਹੀਂ, ਉਹ ਬੰਦ ਕੀਤਾ ਵਾ, ਰਹਿਣ ਦੇ।
ਉਹ ਬੰਦ ਕਿੱਥੋਂ ਕੀਤਾ? ਬੰਦ ਤੇ ਹੁਣ ਹੋਇਆ।
ਕੋਈ ਨਹੀਂ।
ਚੱਲਣ ਦਿਆ। ਖੁੱਲੂ।
ਖੁੱਲ ਗਿਆ।
ਲੌਕ ਪਾਉਣ ਆਇਆ ਵੀਰ, ਸਪੈਸ਼ਲ ਘਰੇ ਹੀ ਸੱਦ ਲਿਆ। ਉਹ ਦੂਜੀ ਚਾਬੀ ਵਾਲਾ ਨਹੀਂ ਲਿਆਂਦਾ?
ਦੂਜੀ ਚਾਬੀ ਵਾਲਾ ਵਾ, ਆਹ ਵੇ ਕੰਪਿਊਟਰ ਵਾਲੀ ਚਾਬੀ, ਆਹ ਚਾਬੀ ਵਾਲਾ ਵਾ।
ਇਹ ਡੱਬੀ ਡੁੱਬੀ ਨਹੀਂ ਹੈਗੀ।
ਕਰ ਲੈਨੇ ਆ, ਕੋਈ ਨਾ ਕੋਈ ਕਰਕੇ ਤੁਰਾਂਗੇ।
ਖੋਲ। ਅੱਛਾ, ਇੱਕ ਚਾਬੀ ਹੋਰ ਆਉਂਦੀ, ਇੱਕ ਹੋਰ ਆਉਂਦੀ ਆ।
ਆਹੋ, ਆਹ ਆਪਣੀ ਦੂਜੀ ਆ। ਉਹ ਤਾਂ ਆਪਣੀ ਮਰਜ਼ੀ, ਜਿਹੜੀ ਮਰਜ਼ੀ ਲਾ ਲਾ ਤੂੰ। ਉਹਨਾਂ ਦੋ ਦਿੱਤੀਆਂ।
ਪਾ ਦੇਂਗਾ?
ਹਾਂਜੀ ਹਾਂਜੀ ਵੀਰ ਜੀ।
ਵੇਖ ਲਾ।
ਉੱਥੇ ਆਂਦਾ ਚਾਰ ਤਾਰ ਵਾਲਾ, ਇੱਥੇ ਦੋ ਤਾਰ ਵਾਲਾ ਨਿਕਲਿਆ ਜੀ।
ਇਹਨੂੰ ਪਤਾ ਪਤਾ ਨਹੀਂ।
ਕੋਈ ਨਹੀਂ, ਕੋਈ ਨਾ ਕੋਈ ਕਰਾਂਗੇ ਹੀ ਹੁਣ। ਜਾਂ ਪੈ ਜੂ ਜਾਂ ਫਿਰ ਖੁੱਲਾ ਖੁੱਲਾ ਮਿਸਤਰੀ ਤੋਂ ਲੈ ਜਾਣਗੇ। ਪਾਸੇ ਹੋ ਜਾ।
ਇਹਦਾ ਲਮਕਣ ਕਿਉਂ ਨਹੀਂ ਦਿਆ ਮੂੰਹ ਜੀ?
ਲਮਕਣ ਥੱਲਾ ਨਟ ਨਹੀਂ ਖੁੱਲਾ।
ਕਿਹੜਾ ਨਹੀਂ ਖੁੱਲਾ?
ਪਾਸ਼ਾ।
ਖੋਲ ਲਾ ਇਹਨੂੰ ਚੰਗੀ ਰੀਝ ਨਾਲ।
ਇਹ ਪਲਾਸ ਨਾਲ ਖੁੱਲੂ, ਪਲਾਸ ਨਾਲ।
ਖੋਲਣੇ ਕਾਹਦੇ ਨਾਲ? ਲੈ ਖੋਲੀਏ।
ਆਵਾਜ਼ ਨਿਕਲ ਨਹੀਂ ਡਈ ਕਿਸੇ ਦੀ। ਰਾਤੀ ਚਾਚਾ ਰਾਤ ਨੀਂਦ ਚ ਪਤਾ ਨਹੀਂ ਕੀ ਬੋਲੀ ਜਾਂਦੇ ਹੋਏ।
ਕੌਣ?
ਮਣੀ ਦੇ। ਉਹ ਨਿੱਕਾ ਸੁਖਮਨ ਵੀ।
ਪਾਗਲ ਤਾਂ ਹੈਗੇ ਆ। ਛੋਟੇ ਵੀਰੇ ਗੋਟੀ ਲਿਆ।
ਉਹ ਤੇ ਮੁੰਡੇ ਨਾਲ ਲੱਗਾ ਸੀ ਤੇ।
ਓਏ।
ਲੱਭਣ ਕਿਸੇ ਨੂੰ ਕੁਝ ਨਹੀਂ ਦਿਆ।
ਨਹੀਂ, ਨਟ ਨਹੀਂ ਗੇ।
ਐਵੇਂ ਮਾਰੀ ਜਾਂਦੇ ਆਦਮੀ।
ਮੋਟਿਆ ਆਹ ਖੋਲੀਏ ਨਟ।
ਆਵੇਂ ਨੜ।
ਚਾਬੀ ਫੜੀ ਵੱਡਿਆ, ਅੰਦਰ ਚਾਬੀ ਪਈ ਉੱਥੇ ਨਿੱਕੀ, ਸਾਰਿਆਂ ਨਾਲੋਂ ਨਿੱਕੀ। ਜਾ ਫੜੀ।
ਸਾਰਿਆਂ ਨੇ ਕੀ ਕਿਹੜੀ?
ਸਾਰਿਆਂ ਨਾਲੋਂ ਨਿੱਕੀ ਹੈਗੀ ਹੋਣੀ ਮੇਰੇ ਹਿਸਾਬ ਨਾਲ 5 6 ਦੀ।
5-6 ਦੀ। ਆ 5-6 ਦੀ ਚਾਬੀ ਇਹ ਰਹੀ। ਡੱਬਾ ਚੁੱਕ। ਉਹ ਮਗਰਲੀ ਲਾਈਟ ਵੀ ਫਿੱਟ ਕਰ ਦੋ ਮਗਰਲੀ।
ਆ ਮੋਟਾ ਮੇਰਾ ਫੋਨ ਮੈਂ ਤੈਨੂੰ ਫੜਾ ਗਿਆ, ਇੱਥੇ ਫੜਾਈ। ਆਹ ਮੰਜੀ ਤੇ ਰੱਖ ਕੇ ਸਾਹਮਣੇ।
ਆਹੋ।
ਖੁੱਲੂ ਅੱਜ।
ਗੋਟੀ ਲਿਆਉਣੀ ਪੈਣੀ ਯਾਰ ਉਹਦੇ ਤੋਂ। ਜਾ ਮੋਟਿਆ ਜਾ ਉਹਦੇ ਤੋਂ ਓਏ।
ਕਿਹਦੇ ਕੋਲ?
ਜਾਂ ਕੁਲਦੀਪ ਤੋਂ ਚੱਲ ਜਾ, ਜਾਂ ਉਹਦੇ ਤੋਂ ਫੜ ਲੈ।
ਕਿਹੜੀ 8 ਦੀ ਗੋਟੀ?
ਇਹ ਦੋਵਾਂ ਵਾਲੀ ਆ।
8 ਦੀ ਤੇ 10 ਦੀ।
ਲੈ ਚੌਹਾਂ ਲੈ ਆਏ ਆ।
ਕੋਈ ਨੀ, ਉਹ ਤਾਂ ਕਰ ਲਾਂਗੇ ਆਪਾਂ। ਖੁੱਲਦਾ ਕਿਉਂ ਨਹੀਂ?
ਚੱਲ ਕੱਸੀ ਜਾਂਦੇ, ਪਰਾਂ ਨੂੰ ਖੁੱਲਣਾ ਹੈ।
ਚੱਲਦਾ ਦੱਸੋ ਤੁਹਾਡਾ ਘੰਟਾ ਹੋ ਗਿਆ ਮੇਰੇ ਲਵਾਤੇ ਦੇ ਕਰੀਬ।
ਹੋਰ ਮੈਂ ਤਾਂ ਘਰੇ ਬਣੇ।
ਅੱਜ ਜਾਂ ਲੌਕ ਪੈ ਜੂ ਤੇ ਜਾਂ ਫਿਰ।
ਜਾਂ ਇਸ ਤਰ੍ਹਾਂ ਖੁੱਲਾ ਖਲਾਇਆ ਮਿਸਤਰੀ ਤੋਂ ਲੈ ਜਾਵਾਂਗੇ। ਗੋਟੀ ਲੈ ਆਓ ਯਾਰ ਫੜ ਕੇ ਉੱਤੋਂ।
ਚੱਲ ਗੋਟੀ ਆ ਚੌਂ ਵਾਲਾ।
ਓਏ ਇਹ ਤਾਂ ਕਰ ਲਾਂਗੇ, ਦੋਵਾਂ ਵਾਲਾ ਆਪਾਂ ਕਰ ਲੈਣਾ ਵਾ, ਇਹਦੀ ਨਾ ਟੈਨਸ਼ਨ ਲੈ।
ਦੋਵਾਂ ਵਾਲਾ ਕਿਸ ਤਰ੍ਹਾਂ ਕਰ ਲਓ?
ਓਏ ਕੋਈ ਰੱਬ ਦਾ ਨਾਂ ਲੈ ਕਰ ਦਾਂਗੇ। ਆਵੇ ਹੈਗਾ ਚੌਂ ਵਾਲਾ, ਦੋ ਤਾਰਾਂ ਨੇ ਬਾਗ ਥੱਲੇ ਲਾਈਆਂ। ਜਾ ਤੁਸੀਂ ਜਾਓ, ਮੋਟਰਸਾਈਕਲ ਫੜੋ, ਉੱਥੋਂ ਗੋਟੀ ਫੜ ਲਿਓ।
ਚੱਲ। ਤੁਹਾਨੂੰ ਕਿਹੜੀ ਖੋਲਣ ਦੀ ਜਾਚ ਹੈ?
ਅੱਛਾ।
ਮਿਸਤਰੀ ਆਂਦਾ ਮੇਰੇ ਤੋਂ ਲੈ ਆਓ, ਮੈਂ ਕਰ ਦਿੰਨਾ।
ਉਹਨੇ ਕਹਾ ਕਿੱਥੋਂ ਦੇਣੇ ਪੈਸੇ, ਕਿੱਥੋਂ ਦੇਣੇ? ਤੇ ਅੱਗੇ ਦੱਸਣ ਨੀ ਬਾਬੇ ਤੋਂ ਪੈਸੇ ਲੈ ਕੇ ਲੌਕ ਲਿਆਂਦਾ।
120 ਰੁਪਏ ਤੇਲ ਪਾਉਣੇ ਦੇ 17 17 ਦਾ ਤੇਲ ਪਾਇਆ, ਬਾਕੀਆਂ ਦਾ ਲੋ ਲੋ ਚੁੱਕ ਲਿਆ। ਓਏ ਆਹ ਕੱਟ ਦੇ ਉਹਦੇ ਨਾਲ ਪਲਾਸ ਨਾਲ।
ਇਹ ਰਹਿਣ ਦੇ। ਪਾਸੇ ਮੋਟਾ, ਪਾਸੇ ਹੋ।
ਇਹ ਉਹ ਤਾਰ ਜਿਹੜੀ ਖਿੱਚੀ। ਉਧਰ ਵਾਲਾ ਖੋਲ ਤੇ ਲੋਕ ਵਾਲੇ।
ਇੱਧਰ ਵਾਲਾ ਤਾਂ ਖੁੱਲ ਗਿਆ ਵਾ। ਇੱਧਰ ਹੀ ਰੱਖ ਮੋਟਾ।
ਵੀਰ ਜੀ, ਆਹ ਵਾਲਾ ਕੌਣ?
ਹਮ ਬੜੇ
ਯਾ ਮੀਟਰ ਵਾਲਾ ਨਹੀਂ ਖੋਲਣਾ?
ਨਹੀਂ, ਇਹ ਰਹਿਣ ਦੇ।
ਤੇ ਮੈਂ ਵੀ ਮੀਟਰ ਵਾਲਾ ਖੋਲਦਾ ਪਰਲਾ।
ਖੋਲ ਲਾ।
ਖੋਲਦਾ ਖੋਲ ਲੈਣੇ ਤੇ ਚੜ੍ਹਦੀ ਕਲਾ।
ਆ ਗਿਆ ਇਹ ਡੰਡਾ ਆ।
ਕਿਹੜਾ ਡੰਡਾ? ਇਹੋ ਤੇ ਮੀਟਰ ਵਾਲਾ ਵਾ।
ਹਾਂ,
ਆ ਮੀਟਰ ਲੱਗੇ ਨੇ ਇਹਦੇ ਉੱਤੇ।
ਸਾਰਾ ਖੋਲ ਦੇ ਤੇ ਬਾਈ ਫਿੱਟ ਕਰਨ ਦੀ ਜਾਚ ਨਾ ਨਾ ਹੋਵੇ।
ਨਹੀਂ ਉਹ ਜਾ ਜਾ, ਉਹਦੀ ਨਹੀਂ ਟੈਨਸ਼ਨ ਆਪਾਂ ਨਾ, ਉਹ ਫਿਰ ਮਿਸਤਰੀ ਜਿੰਦਾਬਾਦ।
ਫਿਰ ਵੀ ਜਾਣਾ ਹੀ ਆ।
ਉਸ ਤਰ੍ਹਾਂ ਇਹ ਮਿਸਤਰੀ ਇਹ ਨਹੀਂ ਖੋਲ ਦਿੰਦੇ ਜਿਹੜਾ ਮੈਂ ਖੋਲਤਾ।
ਆਹੋ, ਉਹਨਾਂ ਨੇ ਬਾਹਰੋਂ ਬਾਹਰੋਂ ਪਾ ਦੇਣਾ ਏ।
ਮੈਂ ਆਖਿਆ ਵੀ ਮੋਟੇ ਨੂੰ, ਮੈਂ ਕਿਹਾ ਵੀ ਨਾ ਕਰ।
ਆਹ ਡੰਡਾ ਕੱਢਦੀ ਇਹਨੂੰ ਕਰਨਾ।
ਆ ਲਓ ਵੀਰ ਜੀ, ਚੱਕੋ ਮੀਟਰ।
ਮੀਟਰ ਭਾਜੀ ਦੇ ਸਿਰ ਤੇ ਖਲੋਤੇ ਆ।
ਆ ਲਓ, ਹੁਣ ਕੱਢੋ ਲੌਕ।
ਉਹ ਮੂੰਹ ਤੇ ਭਾਰ ਪਈ ਜਾਂਦਾ, ਮੂੰਹ ਟੁੱਟ ਜਾਣਾ ਈ।
ਨਹੀਂ, ਨਹੀਂ ਪੈਂਦਾ।
ਪੈਂਦਾ ਭਲਾ। ਮੀਟਰ ਕਿਹੜੇ ਚੱਲਦੇ ਆ?
ਲੌਕ ਖੋਲੋ।
ਆਹ ਫੜ ਡੰਡਾ ਆ।
ਖੁੱਲੂ?
ਮੈਂ ਕਿਹਾ ਫਿਰ ਤੇ ਖੁੱਲ ਜੂਗਾ।
ਹੈਂ?
ਖੁੱਲ ਗਿਆ।
ਲਾ ਲੈਣੀ ਖੁੱਲਣ ਵਾਲੀ।
ਉਹ ਤਾਂ ਖੁੱਲ ਗਿਆ ਵਾ, ਆਹ ਗਾੜੀ ਸ਼ੌਕਰ ਨਾੜਦੀ।
ਆ ਫੜਾ ਦੇ ਤੂੰ, ਛੱਡ ਦੇ। ਜਿੱਦਾਂ ਆਖਦੇ ਸੀ ਕਿਤੇ ਨਾ ਕਿਤੇ। ਮਿਸਤਰੀ ਹੁਣ 2-3 ਦਿਨ ਹੋ ਗਏ ਘਰੇ ਹੀ ਬੰਦੇ ਆ, ਸਮਝ ਤੇ ਲੱਗਦੀ ਨਹੀਂ ਕੁਝ, ਕੀ ਫਿੱਟ ਕਰੀਏ, ਕਿਸ ਤਰ੍ਹਾਂ ਕਰੀਏ।
ਸਮਝ ਜਾਣ ਨੂੰ ਲੱਗਦੀ ਆ।
ਇਹਨਾਂ ਦਾ ਸੁੱਚ ਚੱਲ ਕੱਟਿਆ ਜਾਵੇ ਤੇ ਲੌਕ ਨਾ ਲੱਗੇ ਬਾਹਰ।
ਨਹੀਂ, ਉਹ ਸਾਰਾ ਫਿਟਿੰਗ ਕਰਕੇ ਤੇ।
ਇਹਨੂੰ ਮੈਂ ਆਖਣ ਦਾ ਹੱਥ ਨਾ ਜੋੜੀ ਜਾ।
ਪਾਸੇ ਕਰ, ਪਾਸੇ ਪੁੱਟ ਲਾ, ਟੱਪੀ ਪੁੱਟ ਲਾ, ਫੜਾ ਲਾ ਹੁਣ ਪਾਸੇ। ਆਹ ਡੱਬੀ ਕਿਹੜੀ ਕਰਕੇ ਭਾਈ
ਤਾਰ ਤੇ ਵੱਢੀ ਆ ਤੇ ਚੱਲਦਾ ਤੇ ਇਹ ਵੀ ਹੋਣਾ।
ਬਸ ਹੁਣ ਚੱਲਦਾ ਹੋਵੇ ਨਾ ਚੱਲਦਾ ਹੋਵੇ, ਚੱਲੇਗਾ।
ਲੈ ਮਿੱਤਰਾ, ਪਾੜੀਏ ਲੌਕ, ਫਿਰ ਤੁਹਾਨੂੰ ਦੱਸਦੇ ਆ ਪੈਂਦਾ ਕਿ ਨਹੀਂ ਪੈਂਦਾ। ਪਾਸ ਤੇ ਜੱਟੋ ਹੋ ਗਏ ਆ, ਲੱਗ ਗਿਆ ਵਾ ਬਸ ਆ ਮੂੰਹ ਨਾ ਟੁੱਟ ਜੇ ਜੱਟੋ। ਉਹ ਆ ਕਿੱਥੇ ਰੱਖੀਏ?
ਛੱਡ ਦੇ।
ਵਾਹ, ਪਾਸ ਤੇ ਹੋ ਗਏ ਆ, ਸੁੱਚ ਕੱਟਿਆ ਜਾਂਦੇ ਆ ਤੇ ਲੱਗ ਵੀ ਜਾਂਦਾ। ਇੰਨੇ ਕੁ ਤੇ ਅਸੀਂ ਵੀ ਵੜ ਗਏ, ਹੁਣ ਆਪਾਂ ਆ ਲਿਆ ਕੇ ਪਾਈਏ।
ਕੀ ਮੱਥੇ?
ਆਹੋ।
ਅੱਜ ਹੀ ਪਾਈਏ।
ਇੰਨਾ ਨਹੀਂ ਤੱਤੇ ਅਸੀਂ, ਨਹੀਂ ਤੱਤੇ ਇੰਨੇ, ਅੱਜ ਹੀ ਪਾਈਏ।
ਤੂੰ ਜਿੱਦਾਂ ਤੂੰ ਚੱਲਣ ਡਿਆ।
ਤੂੰ ਖੜਨਾ ਕਿਤੇ? ਲੈ ਜਾ, ਜਾ ਲੈ ਜਾ ਜਾ
ਫਿਰ ਤੇਲ ਬੜਾ ਖਾਂਦਾ।
ਕਿਸੇ ਨੂੰ ਨਹੀਂ ਨਾ,
ਹੋਰ ਅਸੀਂ ਤੁਹਾਨੂੰ ਪਵਾ ਕੇ ਥੋੜੀ
ਅਸੀਂ ਨਹੀਂ ਕਿਸੇ ਨੂੰ ਨਾ ਨਹੀਂ ਕਰਨੀ। ਲੈ ਜਾਓ ਜਿਹੜਾ ਖੜਦਾ ਲੈ ਜਾਓ, ਜਾਓ ਯਾਰ।
ਜਾਂ ਸਾਡਾ ਕੋਈ ਵੀਰ ਭਰਾ ਵੀ ਲੈ ਜੇ।
ਸਾਡੇ ਲੋ ਕੋਈ ਲੱਥੀ ਨਹੀਂ, ਕੋਈ ਚੜੀ ਨਹੀਂ, ਸਾਡੇ ਲੋ ਜਿਹੜਾ ਮਰਜ਼ੀ ਲੈ ਜਾਏ, ਬਸ ਜਿਸ ਤਰ੍ਹਾਂ ਦਾ ਖੜਿਆ ਉਸ ਤਰ੍ਹਾਂ ਦਾ ਦੇ ਜੇ, ਬਾਕੀਆਂ ਨੂੰ ਕੋਈ ਗੱਲਬਾਤ ਨਹੀਂ। ਠੀਕ ਆ ਯਾਰ, ਕਿਸੇ ਨੂੰ ਨਹੀਂ ਅਸੀਂ ਨਾ ਕਰਦੇ।
ਲੈ ਮੈਂ ਫੇਰ ਖੋਲ
ਬਸ ਜਿਸ ਤਰ੍ਹਾਂ ਦਾ ਘਰੋਂ ਖੜਿਆ ਨਾ ਸਹੀ ਸਲਾਮਤ, ਉਸ ਤਰ੍ਹਾਂ ਦਾ ਸਹੀ ਸਲਾਮਤ ਘਰੇ ਡੱਕ ਜੇ, ਤੇ ਕਿਸੇ ਨੂੰ ਨਾ ਨਹੀਂ, ਜਿਸ ਤਰ੍ਹਾਂ ਮਰਜ਼ੀ ਲੈ ਜੇ।
ਓਏ, ਕਿੱਥੇ ਚੱਲ ਗਿਆ ਮੈਂ?
ਅੱਛੀ ਤੁਸੀਂ ਫੇਰ ਖੋਲੀ ਜਾਂਦੇ ਨੜ।
ਉਹ ਫੇਰ ਖੁੱਲ ਗਿਆ ਮੇਰੇ ਤੋਂ ਗਲਤੀ ਨਾਲ।
ਚੱਲ ਤੇ ਫਿਰ ਲਾਈਏ ਵੀ, ਖੁੱਲੀ ਕਿਸ ਤਰ੍ਹਾਂ ਜਾਂਦਾ।
ਇਹ ਹੱਥ ਹੀ ਬਹੁਤਾ ਭਾਰਾ।
ਕਰੋ ਫਿੱਟ ਭਰਾਵਾ, ਮਿੰਟ ਮਾਰੋ, ਸੋਈਏ ਘੜੀ, ਨੀਂਦ ਆਉਂਦੀ ਰਾਤ ਦੀ।
ਰਾਤੀ ਸੁੱਤਾ ਥੋੜਾ ਮੈਂ ਆ, ਸੁੱਤੇ ਰਹੇ।
ਚਾਚਾ, ਮੈਂ 12 ਵਜੇ ਆਣ ਕੇ ਸੁੱਤਾ ਤੇ ਮੈਂ ਨਹੀਂ ਤੜਕੇ ਉੱਠਿਆ ਤੇ।
ਆ ਸੁੱਤੇ ਰਹੇ ਓਏ।
ਅਸੀਂ 3 ਵਜੇ ਸੁੱਤੇ ਸੀ।
ਆ 3 ਵਜੇ ਸੁੱਤੇ।
ਕਿੰਨੇ ਵਜੇ?
3 ਵਜੇ।
ਤੇ ਉਹ ਟਾਈਮ ਜਾ ਕੇ ਨਾ ਦੋ ਤੁਸੀਂ ਸੋ ਗਏ।
ਫੋਨ ਤੇ ਤੇਰਾ ਟਾਈਮ ਨਾਲ ਬੰਦ ਹੋ ਗਿਆ।
ਫੋਨ ਕਿਉਂ? ਫੋਨ ਤੇ ਮੇਰਾ ਚੱਲਦਾ ਰਿਹਾ।
18% ਤੇਰਾ ਫੋਨ ਹੈ।
ਆਹੋ, ਤੇ 9% ਰਹਿ ਗਿਆ ਘਰ ਜਾਂਦੇ ਜਾਂਦੇ।
ਲੈ, ਇਹ ਕਿਹੜਾ ਫੋਨ ਹੈ? ਤੇ ਖੋਹ ਹੀ ਲਈਏ, ਫੋਨ ਹੀ ਖੋਹ ਲਈਏ।
ਫੋਨ ਕੱਸਿਆ ਕਿਉਂ ਮੇਰਾ ਨਟ ਐਨੂੰ ਕਿ ਐਨੂੰ?
ਐਨੂੰ ਕਾਹ ਭਰਾਵਾ।
ਚੱਲ ਖੋਲ ਲਿਆ, ਹੁਣ ਕੱਸਿਆ ਨਹੀਂ ਜਾਂਦੇ।
ਉਹ ਨਹੀਂ ਕੱਸਿਆ ਤੇ ਜਾਣਦੇ ਆ, ਉਹ ਹੱਥ ਜ਼ਿਆਦਾ ਭਰਾ ਹੋ ਗਿਆ।
ਛੱਡ ਦੇ, ਛੱਡ ਛੱਡ ਦੇ।
ਇੱਧਰ ਲਾ ਕੇ ਲਾਇਆ ਨਟ।
ਨਾੜੀ ਗਲਤ ਲਾਈ ਜਾਂਦਾ।
ਨਾ ਇਹਦਾ ਹੀ ਆ।
ਨਹੀਂ ਵੀਰ ਜੀ, ਨਾੜੇ ਦਾ।
ਉਹ ਇਹਦਾ ਵਾ।
ਉਹ ਨਹੀਂ ਨਾੜੇ ਦਾ।
ਉਹ ਮੈਂ ਥੱਲੇੋਂ ਚੁੱਕਿਆ ਵਾ ਯਾਰ, ਇਹਦਾ ਨਟ ਆ।
ਇਹਦਾ ਨਾੜੀ ਤਾਂ ਨਾ ਉਹ ਗੋਲ ਜਿਹਾ ਵਾ, ਉਹਦੇ ਤੋਂ ਵਾਸ਼ਾ ਚੜੀ ਆ।
ਉਹ ਇਹ ਲੱਥਾ ਵਾ ਇਹਦੇ ਨਾਲੋਂ, ਇੱਧਰ ਲੈਣ ਇਹ ਲੱਥਾ ਵਾ।
ਤੂੰ ਆ ਮੀਟਰ ਫੜ ਕੇ ਰੱਖ, ਮੈਂ ਲਾਉਣਾ।
ਕਸਮ ਨਹੀਂ ਟੈਪ ਕੱਸ ਲੈਣ। ਫਟੇ ਮੜਿਆ ਪਾਸੇ ਜਾਂ ਇੱਧਰ ਪਿਛਾਂਹ ਤੂੰ।
ਕੱਸੋ।
ਗੋਟੀ ਦਿਓ।
ਉਹ ਮੈਂ ਟਿੱਕੋ ਮਿੰਟਣ ਆ ਕੱਸ ਲੈਣ ਦੇ।
ਗੋਟੀ ਦੇ। ਵੇਖ ਲਓ ਬੰਦੇ ਸਾਡੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਦਿਆ ਕਿ ਕਿਸ ਤਰ੍ਹਾਂ ਕੱਸਣਾ, ਕੀ ਕਰਨਾ। ਖੋਲ ਕੇ ਬਹਿ ਗਏ।
ਕੱਸਿਆ ਗਿਆ ਏ।
ਕੱਸਿਆ ਐਨੂੰ ਹੀ ਆ ਨਾ।
ਚੱਲ ਉਹ ਹਲੇ ਪੁੱਛਣ ਦੇ ਕਰਨ ਬਸ ਐਨ।
ਉਹ ਵਿਆਹ ਵੀ ਖੋਲ ਤੇ ਲੱਗਾ ਮੈਂ ਤੇ।
ਉਹ ਭਰਾਵਾ ਇਹਨੂੰ ਹਾਂ ਉਹ ਖੋਲੀ ਜਾਂਦਾ।
ਮੈਂ ਤੇਰੀ ਲੱਤ ਤੋੜ ਦੇਣੀ, ਤੂੰ ਨਾ ਇਹਨੂੰ ਕਰ ਇਹਨੂੰ ਐਨੂੰ
ਪਾਸੇ ਕਰ ਦੇ। ਉਹ ਖੋਲਣਾ ਇਹਨੂੰ ਪਾਸੇ ਉਧਰ।
ਐਨੂੰ। ਮੇਰੇ ਨਾਲ ਮਜ਼ਾਕ ਨਾ ਕਰਿਆ ਕਰੋ ਇਸ ਤਰ੍ਹਾਂ ਦਾ। ਤੁਸੀਂ ਤੇ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ।
ਸਾਡੇ
ਲੈ ਚੋਬਰਾਂ ਨੇ ਫਿੱਟ ਹੋ ਗਿਆ, ਫਿੱਟ ਫਿੱਟ ਹੋ ਗਿਆ, ਫਿੱਟ ਲਾਕ ਮੂੰਹ ਮਾਫ ਕੱਸਤਾ ਚੰਗੀ ਰੀ ਨਾ।
ਆ ਵੇਖ ਲਓ।
ਉਹ ਥੱਲੇ ਤਾਂ ਨਹੀਂ ਹਿਲਦਾ? ਉਹ ਥੱਲੇ ਹਿਲਦਾ ਕੰਜਰ ਦਿਆ।
ਉਹ ਲੈੜੇ ਹੁੰਦੀ ਆ।
ਮੂੰਹ ਸਾਰਾ ਹਿੱਲਣ ਦਿਆ।
ਉਹ ਜਾ ਕੇ ਜਾਣੇ ਹੱਥ ਤੇ
ਓਏ
ਲਿਆ ਗਾਂਹ ਕਰ, ਗਾਂਹ ਕਰ।
ਚਾਬੀ ਨਾਲ ਕੱਸੇ ਜਾਣੀ ਆ।
ਓਏ, ਟੈਂਕੇ ਲੱਗਣੇ, ਦੋ ਕੁ ਲਵਾ ਲਾਂਗੇ। ਟੈਂਕੇ ਲੱਗਣੇ ਭਰਾਵਾ, ਟੈਂਕੇ ਲੱਗਣੇ ਆ।
ਨਹੀਂ ਨਹੀਂ, ਚਾਬੀ ਨਾਲ ਕੱਸੇ ਜਾਣਾ ਵਧੀਆ।
ਟੈਂਕੇ ਲੱਗਣੇ, ਇਧਰਲੇ ਬੰਨੇ ਟੈਂਕੇ ਆ। ਚਲੋ ਛੱਡ ਛੁੱਡ ਆਈਏ ਜੋ ਜੋ ਸਮਾਨ ਲਿਆਂਦਾ ਸੀ, ਫੇਰ ਆਪ ਜੀ ਕੋ ਮਿਲਤੇ ਆ। ਇਹਨੂੰ ਹੀ ਤਾਰ ਆਈਏ ਘਰੇ। ਤੈਨੂੰ ਤਾਰ ਕੇ ਆਉਣਾ?
ਹਾਂਜੀ।
ਇਹਨੂੰ ਤਾਰ।
ਜਾ ਜਾਏਗਾ ਇਹਨੂੰ ਗੁਰਮਨ ਵਾਲੇ ਤਾਰਿਆ।
ਆਹੋ, ਚੱਲ ਜਾਣਾ ਗੁਰਮਨ ਲੈ।
1 hour later.
ਲੈ ਵੀ ਮਿੱਤਰਾ, ਬੰਦੇ ਤੁਰ ਪਏ ਰਾਸ਼ਨ ਡਾਉਣ। ਇਹਨਾਂ ਨੂੰ ਕੋਈ ਨਹੀਂ ਆ ਲੱਥੀ ਚੜੀ ਦੀ, ਸਿਰਫ ਇਹ ਉੱਠੇ, ਮੂੰਹ ਹੱਥ ਧੋਤਾ ਤੇ ਚਲੋ ਜੀ ਰਾਸ਼ਨ ਨੂੰ।
ਵੇਖਿਓ ਜੇ ਆ ਮੇਨ ਬੰਦਾ ਆਖਿਓ ਜੇ ਸਿੱਧੇ ਚਲ ਗਏ ਤੇ ਮੁੜਨਗੇ ਜ਼ਰੂਰ। ਐ ਆ ਮੁੜ ਗਏ, ਆ ਮੁੜ ਗਏ, ਆਓ ਮੁੜ ਗਏ। ਇੱਕ ਹਾਲੇ ਬੰਦਾ ਡਾਊਨ ਦਿਆ, ਉਹ ਥੋੜਾ
ਚੌਲ ਖਾਂਦਾ ਰਿਕਾਰਡ ਇਹਦਾ।
ਚੌਲ ਜਿੱਥੇ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਪਵਾ ਲਓ।
ਮੰਨੇ ਪਰਮੰਨੇ ਪੀਰ ਵੀਰ ਨੂੰ ਮੰਨੇ।
ਕੌਣ? ਹਾਂ, ਚੌਲਾਂ ਦੇ ਵਿੱਚ ਤੇ ਜਿੱਥੇ ਮਰਜ਼ੀ ਬਿਠਾ ਲਓ, ਚੌਲਾਂ ਦੇ ਵਿੱਚ ਤੇ ਕੋਈ ਚੱਕਰ ਹੀ ਨਹੀਂ ਆ। ਚਲੋ ਛਕਦੇ ਫਿਰ ਆਪਾਂ ਵੀ ਗੱਫਾ ਛਕਣਾ ਤੂੰ?
ਛਕਾਂਗੇ ਤੇ ਜ਼ਰੂਰ ਛਕਾਂਗੇ।
ਭਟੂਰੇ ਹੀ ਆਏ ਆਏ ਓਏ।
ਛਕਾਂਗੇ। ਸਵੇਰ ਦੀ ਰੋਟੀ ਨਹੀਂ ਖਾਧੀ।
ਹਾਂ, ਉਹ ਤੁਸੀਂ ਗੁਰਦੁਆਰੇ ਛਕਣੀ ਸੀ?
ਸੱਚੀ। ਘਰਦਿਆਂ ਦਿੱਤੀ ਨਹੀਂ ਤੇ। ਆਂਦੇ ਗੁਰਦੁਆਰੇ ਕੀ ਜਾ ਕੇ ਆਇਆ ਮੈਂ, ਉਹ ਤੇ ਕੱਲ ਦੀ ਖਾਧੀ।
ਗੁਰਦੁਆਰੇ ਛਕਿਓ। ਅੱਛਾ, ਸਿੱਧੇ ਪੀਜ਼ੇ ਵਾਲੀ ਲਾਈਨ 'ਚ, ਸਿੱਧੇ ਪੀਜ਼ੇ ਵਾਲੀ ਲਾਈਨ 'ਚ।
ਸਮੈਲ ਨੇ ਤਾਂ ਯਾਰ ਹੀ ਪਾਲ ਕਾਲੇ ਪਕੌੜੇ ਤੇ ਨਾ ਟਿੱਕੀ
ਪਾਲ ਕਾਲੇ ਪਕੌੜਿਆਂ ਦੇ ਨਾ ਡਿੱਗੀ ਜਾਇਓ।
ਉਹ ਮਿੰਟ ਦੋ ਕਿਲੋ ਇਹਨਾਂ ਪੀਜ਼ਾ ਵਾਲੀ ਲਾਈਨ ਤੇ ਲੱਗੇ ਹੋਣਾ ਹੁਣੇ।
ਇਹ ਉਹ ਕੱਲ ਵੀ ਲੱਗੇ ਸੀ, ਕੱਲ ਫਿਰ ਆਹ ਬੰਦਾ ਲੈ ਕੇ ਆਇਆ ਸੀ।
ਫਿਰ ਭਟੂਰੇ ਹੈਗੇ ਹੀ।
ਕਿੱਥੇ ਆ ਉਹ? ਤਾਂ ਗੱਫੇ ਵਰਤਾਉਂਦੇ ਆ,
ਲੈ, ਸਾਡੀ ਕਿਸਮਤ ਹੀ ਮਾੜੀ, ਭਟੂਰੇ ਹੀ ਮੁੱਕ ਗਏ ਜਾਂ ਤਾਂ।
ਮੈਂ ਯਾਰ ਕਿ ਬਾਬੇ ਬਹੁਤੇ ਪੀਜ਼ਾ ਦੇ ਮੂੰਹ ਮੋੜੇ ਯਾਰ, ਕਿੰਨੀ ਜੀ ਕਰਦਾ।
ਉਹ ਨਹੀਂ ਹੈਗੇ। ਓਏ ਇਹਨਾਂ ਦੇ ਨੀ ਨਾ ਮੁੜੇ, ਇਹਨਾਂ ਦੇ ਨੀ ਨਾ ਮੁੜੇ ਪੀ ਜਾਂਦੇ ਮੂੰਹ। ਇੱਧਰ ਇਹ ਲੈ ਜਾਂਦੇ ਰਾਸ਼ਨ ਡਾਉਣ ਨੂੰ, ਲੈ ਜਾਂਦੇ ਰਾਸ਼ਨ ਡਾਉਣ ਨੂੰ।
ਹਾਲ।
ਘਰਦਿਆਂ ਵਾਸਤੇ ਵੀ ਖੜਨੀ ਆ, ਘਰਦਿਆਂ ਵਾਸਤੇ ਵੀ ਕਰਨੀ ਸਾਰਿਆਂ ਨੇ ਛੋਟੀ ਥਾਲੀ ਤੇ ਤੂੰ ਕੱਲਾ ਹੀ ਇੱਧਰ ਛੋਟੀ ਮੋਟੀ ਲੈ ਲਿਆ ਕਰ।
ਹਾਂਜੀ। ਬੈਂਕੇ ਆਉਂਗਾ।
ਉਹ ਗੱਲੀ ਲੱਗ ਗਿਆ ਨਾ,
ਬੈਂਕੇ ਆਵਾਜ਼ ਕਰਾਂਗੇ ਜ਼ਿਲ੍ਹੇ ਤੇ ਸਾਬਣ ਵਾਪਸੀ। ਹਾਂ, ਗੋਲਾ ਵੀ ਚਲੇ ਗਿਆ ਇਹਦੇ ਨਾਲ।
ਥਾਲੀ ਜ਼ਿਆਦੀ ਵੱਡੀ।
ਪਾਓ ਬਾਸ਼ੋ।
ਤੀਰਾ ਤੀਰਾ ਕੋਟਾ ਚੱਲ ਪਿਆ ਕੰਮ। ਆਹ ਪਰਲਾ ਵੀ ਤੀਰਾ ਕੋਟਾ ਵੀ ਤੀਰਾ ਕੋਟਾ ਵੀ ਤੀਰਾ, ਇੱਧਰ ਵੀ ਤੀਰਾ ਚੱਲਣ ਦਿਆ। ਨਾ ਆਪਾਂ ਛਕ ਲਿਆ। ਉਹ ਹਾਲੇ ਵੀ ਹਟਣ ਦਿਆ ਪ੍ਰਧਾਨ ਵੇ, ਦਹੀਂ ਚੱਲਣ ਦਿਆ ਕੰਮ ਪਿਆ। ਖੋ ਖੋ ਕੇ ਥਾਲੀਆਂ ਉਠਾਇਆ ਮਹਾਂ ਤੇ ਉੱਠਦੇ ਨਹੀਂ ਤੇ ਬੜਾ ਜ਼ੋਰ ਲਾ ਕੇ ਉਠਾਇਆ।
ਇਹਦੀ ਥਾਲੀ ਖੋਹੀ ਮੈਂ ਤੇ।
ਇਹਦੀ ਥਾਲੀ ਖੋਈ, ਆਹ ਬੰਦੇ ਦੀ ਥਾਲੀ ਖੋਈ, ਉੱਠਦਾ ਹੀ ਨਹੀਂ।
ਆਇਓ ਪੀ ਆਈ ਆ।
ਉਹ ਕੀ ਹੋਇਆ ਆਵੇ ਉਧਰ ਪਾਣੀ ਪੀਨੇ ਆ। ਓਏ ਸ਼ਰਦਾਈ, ਓ ਯਾਰ, ਓ ਸ਼ਰਦਾਈ, ਓ ਲੈ ਉਹਨੇ ਗੱਫਾ ਛੱਕ ਕੇ ਤੇ ਸ਼ਰਦਾਈ ਪੀਣ ਚੱਲੇ।
ਸਰਦਾਈ ਨੂੰ ਭਾਈ
ਓਏ ਉੱਥੇ ਭਰਾਵਾ ਸਿੰਮੂ ਇੰਤਜ਼ਾਰ ਕਰ ਰਿਹਾ, ਇੰਤਜ਼ਾਰ।
ਖਾ ਗਿਆ ਭਟੂਰੇ, ਪੀ ਕੇ ਸ਼ਰਦਾਈ ਲਈ।
ਭਟੂਰੇ ਖਾ ਕੇ ਤੇ ਪੀਏ, ਹੁਣ ਸ਼ਰਦਾਈ ਪੀਣੀ ਆ। ਚੱਲ ਭਰਾਇਆ ਗਲਾਸ ਛਕ ਛਕ, ਮਿੰਟ ਮਾਰ, ਮਿੰਟ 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 ਮਾਰੋ।
ਦੋ ਗਲਾਸ ਦੇ।
ਚੱਲ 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 ਚੱਲ,
ਜੇ ਡੁੱਲ ਗਈ ਤੇ ਕਸਮਾਂ ਤੇ ਤੇਰਾ ਵਿਆਹ ਨਹੀਂ ਹੋਣਾ।
ਜੇ ਡੁੱਲ ਗਈ ਤੇ ਤੇਰਾ ਹਿਸਾਬ ਲਾ ਲੈ ਇੱਧਰ। ਚੱਲ ਇੱਧਰ ਵੇਖ, ਸ਼ਰਾਫ ਵੇਖ, ਜੇ ਤੂੰ ਡੋਲੀ ਤਾਂ ਤੇਰਾ ਵਿਆਹ ਨਹੀਂ ਹੋਣਾ। ਇਹਨੂੰ ਲੱਸੀ ਵੱਧ।
ਉਹਦੇ
ਮਿੰਟ ਮਾਰ।
ਪਾ ਨਹੀਂ ਹੈਗੀ।
ਪੀ, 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 ਪੀ। ਹਾਂ, ਕੀ ਆ? ਹਾਂ, ਜੂਸੋ ਜੂਸ ਕੰਮ। ਤੂੰ ਨੀ ਛਕਣਾ? ਸਵਾਦ ਹੀ। ਓ ਵੇ, ਪੰਜ ਛੇ ਗਲਾਸ ਪੀ ਗਏ। ਉਹ ਲਈ ਆਉਂਦਾ ਇੱਕ ਹੋਰ। ਕਾਹਦਾ ਏ? ਓਏ, ਉਹੋ ਹੀ ਆ, ਹੋਰ ਘਟਾ ਲਾ। ਓਏ, ਹੋਰ ਘਟਾ ਲਾ।
ਨਹੀਂ, ਨਹੀਂ।
ਓਏ, ਆ ਛਕ ਲਾ ਤੂੰ। ਆ ਇੱਧਰ ਆ ਗੁਰਮਣਾ।
ਆ ਮਨਜੀਤ ਦਾ ਭਰਾ।
ਓਏ, ਆ ਥੋੜਾ ਜਿਹਾ ਪਵਾ ਦੇ ਸਹੀ। ਉਹ ਜੂਠਾ ਨਹੀਂ, ਸੁੱਚਾ ਏ।
ਉਹ ਜੂਠਾ ਸੁੱਚਾ ਮੈਂ ਪਾਉਣਾ ਹੀ ਨਹੀਂ।
4 hours later.
ਲੈ ਵੀ ਮਿੱਤਰਾ।
ਅਗਲੇ ਬੰਨੇ ਹੀ।
ਤੈਨੂੰ ਸੱਚ ਪਿਆਈ ਹੁਣੇ।
ਉਹ ਭਰਾਵਾ, ਕੀ ਕਰਨਾ ਮੈਂ ਮੋਟਰ
ਲੈ ਓ ਮਿੱਤਰਾ, ਪੂਜਾ ਵੀ ਕਰਤਾ ਵਿੱਚੋਂ।
ਓਏ ਇੱਧਰ ਲਿਆ ਕਰ ਸਿੱਧਾ। ਓਏ ਆ ਕੋਕ ਫੜਾ। ਓਏ ਆ ਫੜ ਪ੍ਰਿੰਸ। ਓ ਸਿੰਮੂ, ਆ ਫੜ ਮਿੰਟ ਮਾਰ। ਓਏ ਫੜ ਗਲਾਸੀ। ਓ ਪਰਾਂ ਕਰ ਲਾ, ਇਹ ਘਰ ਸੁਣਦਾ ਨਹੀਂ ਤੈਨੂੰ। ਓਏ ਇੱਧਰ ਆ। ਤੂੰ ਤਾਂ ਨਹੀਂ ਲਾਇਆ ਆਪਦੇ ਕੋਲੋਂ, ਤੂੰ ਆਪਦੇ ਕੋਲੋਂ ਲਾਏ ਤੇ ਤੈਨੂੰ ਦੇ ਦਿੰਦਾ।
ਆਪਦੇ ਕੋਲੋਂ ਲਾਏ ਮੈਂ।
ਅਸੀਂ ਕਿਹੜੇ ਪਿਆਉਂਦੇ ਆ, ਉਹ ਮੋਟਾ ਪਿਆਉਂਦਾ।
ਕੌਣ ਲਿਆਉਂਦਾ?
ਮੋਟਾ।
ਫੇਰ ਆਉਂਦਾ ਇੱਕ। ਉਹ ਪੱਲਾ ਦੇ ਲੱਗਾ ਹਾਂ।
ਉਹ ਗਲਾਸ।
ਮੈਨੂੰ ਪਿਆ ਤੂੰ।
ਤੂੰ ਨੀ ਪੀਣੀ? ਉਹ ਇੱਧਰ ਹੈ।
ਸਾਲਾ ਕਿੱਥੇ ਆ?
ਔਰ ਸਾਲਾ ਇੱਕ ਲੈਣ ਗਿਆ ਹੋਰ ਬੋਤਲ।
ਕਿਸੇ ਨੂੰ ਨਹੀਂ ਬਚਣੀ ਜੇ ਚੱਲ ਮੇਰੇ ਗਲਾਸ 'ਚ ਨਾ ਪਈ।
ਜਿਹੜੀ ਤੇਰੇ ਤੋਂ ਪਹਿਲਾਂ ਪੈ ਗਈ ਗਲਾਸ 'ਚ। ਇੱਕ ਗਲਾਸ ਪੀ ਲਿਆ ਤਾਂ ਫਿਰ ਪੀ ਲਿਆ।
ਇਹ ਮੈਂ ਤੁਹਾਨੂੰ ਦੱਸਦਾ ਏ।
ਕੀ?
ਨਹੀਂ ਬਚਣੀ।
ਕੀ ਦੱਸਤਾ? ਕਿੱਥੋਂ ਆਇਆ ਪਹਿਲਾਂ ਤੂੰ ਇਹ ਦੱਸ। ਕੀ ਕਰਨਾ ਹੈ?
ਲਓ ਯਾਰ, ਵੇਖ ਲੈ ਯਾਰ।
ਲੀੜੇ ਲਾ। ਉਹ ਗੱਡੀ ਲੀੜੇ ਲੈ ਕੇ ਆਇਆ ਤੂੰ? ਮੰਮੀ ਲੈ ਗਿਆ, ਕਿੱਥੇ ਲੈ ਕੇ ਆਇਆ? ਕਿੱਥੋਂ ਲੈ ਕੇ ਆਇਆ ਜੀ?
ਉਹ ਪਿੰਡ ਰੋਡ ਤੋਂ। ਗੁਰੂ ਕਿਰਪਾ, ਗੁਰੂ ਕਿਰਪਾ ਕਲੈਕਸ਼ਨ। ਗੁਰੂ ਕਿਰਪਾ ਤੋਂ।
ਆ ਸਵੇਰੇ ਚੱਲੀਏ?
ਪ੍ਰੇਮਿਆ, ਸ਼ੇਵ ਕਰਾ ਲਈ ਓਏ।
ਹੈਂ?
ਚੱਲ ਜਾਂਗੇ। ਪ੍ਰੇਮਿਆ।
ਚੱਲ ਠੀਕ ਹੈ, ਪੱਕਾ।
ਪੱਕਾ ਜੀ, ਪੱਕਾ। ਪ੍ਰੇਮਿਆ, ਸ਼ੇਵ ਕਰਾ ਲਈ?
ਸਵੇਰੇ ਸਵੇਰੇ ਚੱਲਾਂਗੇ।
ਸ਼ੇਵ ਕਰਾ ਲਈ ਪ੍ਰੇਮਿਆ?
ਇੱਥੇ ਕਰਦੇ ਆ ਵਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।